اج مارن لگے جی روٹاویٹر آہ ਸਾਰੇ ਥਾਂ 'ਚ، ਤੇ ਓਧਰ ਪਰੇ ਵੀ ਮਾਰ ਦੇਣਾ، ਫੇਰ ਭਿੰਡੀਆਂ ਵਾਸਤੇ ਵਾਹਣ ਤਿਆਰ ਕਰ। ਭਿੰਡੀ ਦਾ ਵਧੀਆ ਟਾਈਮ ਆ، ਅਗੇਤੀ ਭਿੰਡੀ ਲੱਗ ਜੂਗੀ ਨਾ، ਆਹ ਭਿੰਡੀ ਦਾ ਸਭ ਤੋਂ ਵਧੀਆ ਟਾਈਮ ਆ। ਇਹ ਤੋਂ ਬਾਅਦ ਪਛੇਤੀ ਆ ਜਾਂਦੀ ਆ। ਅੱਗੇ ਨਾ ਬਾਹਲੀਆਂ ਲਾ ਲੈਂਦੇ ਸੀ ਸਬਜ਼ੀਆਂ، ਕੋਈ ਮੀਂਹ ਖਰਾਬ ਕਰ ਜਾਂਦਾ ਸੀ। ਹੁਣ ਭਿੰਡੀ ਆ ਵੀ ਮਾੜਾ ਮੋਟਾ ਮੀਂਹ ਝੱਲ ਜਾਂਦੀ ਆ ਹਜੇ ਫਿਰ ਵੀ। ਤੁਹਾਨੂੰ ਖੁੱਡਾ ਦਿਖਾਉਣਾ ਮੇਰਾ ਪਿੰਜਰਾ ਜਿਹੜਾ ਖਰਗੋਸ਼ਾਂ ਵਾਲਾ ਸੀ ਯਾਰ, ਉਹ ਪਿੰਜਰਾ ਹੀ ਸੁੰਨਾ ਕਰ ਗਏ। ਅੱਗੇ ਇੱਥੇ ਖੇਡਦੇ ਫਿਰਦੇ ਹੁੰਦੇ ਸੀ ਵਿਚਾਰੇ, ਦੋਵੇਂ ਛੱਡ ਗਏ। ਇਹ ਤਾਂ ਪੱਠੇ ਵੀ ਉਹ ਵੀ ਪਏ ਆ। ਨਹੀਂ, ਅੱਗੇ ਐਸ ਵੇਲੇ ਨੂੰ ਨਾ ਪੱਠੇ ਕਿਨਾਰੀ ਪਾ ਕੇ ਤੇ ਖਾ ਖੂ ਜਾਂਦੇ ਆ। ਚੰਗਾ ਯਾਰ। ਓਏ ਹੋਏ ਹੋਏ। ਚੱਲ ਚੱਲ, ਜਾਣ ਦੇ। ਹੋਰ ਸਫਾਈ ਨਹੀਂ ਕਰਨੀ। ਇਹ ਸਾਡਾ ਬੰਦਾ ਨਹੀਂ ਕੈਮਰੇ 'ਚ ਆ ਸਕਦਾ, ਇਹ ਬੰਦਾ ਸਾਡਾ ਪਰਸਨਲ ਪ੍ਰਾਈਵੇਟ ਆ। ਇੱਥੇ ਬੜੇ ਸਫਾਈ ਦਾ ਤੁਸੀਂ ਵੇਖੇ ਗੰਦ ਵੱਜਿਆ ਸੀ, ਹੁਣ ਵਧੀਆ ਹੈ ਨਾ ਵਾਹਣ ਬਣਾ ਕੇ। ਦੂਹਰਾ ਲਾ ਦਈਏ, ਦੂਹਰਾ ਲਾ ਦਈਏ। ਆਹ ਸਫੈਦਾ ਬਚਾਉਣਾ, ਇੱਕ ਨੂੰ ਦੱਸਣਾ ਵੀ ਡਰਾਈਵਰ ਨੂੰ ਭੁੱਲ ਜਾਂਦਾ। ਆਹੀ ਬੂਟੀ ਜਿਹੀ ਰਾਤ ਪਾਈ ਸੀ ਯਾਰ ਵੱਢ ਕੇ, ਆਹ ਬੂਟੀ ਜਿਹੀ ਤੇ ਜਾਂ ਉਹ ਬੰਦ ਗੋਭੀ ਦੇ ਪੱਤੇ ਪਾਏ ਸੀ। ਹੁਣ ਪਤਾ ਨਹੀਂ ਯਾਰ, ਪਹਿਲਾਂ ਖਾਣਾ ਪੀਣਾ ਛੱਡਤਾ ਤੇ ਮੁੜ ਕੇ ਗੁੰਮ ਜਿਹੇ ਹੋ ਗਏ ਆ। ਹੁਣ ਰੱਬ ਜਾਣੇ ਯਾਰ। ਚਲੋ ਇਹਨੂੰ ਬਣਾਈਏ ਵਧੀਆ, ਹੁਣ ਇੱਧਰਲੇ ਪਾਸੇ ਧਿਆਨ ਦਈਏ। ਵੀ ਸੱਜਣੋ, ਭਿੰਡੀ ਵਾਲਾ ਵਾਹਣ ਹੋ ਗਿਆ ਤਿਆਰ, ਆਹ ਵੀ ਵਾਹ ਦਿੰਦੇ ਆ। ਆਹ ਜਿਨ੍ਹਾਂ ਨੇ ਖਾਣੇ ਸੀ ਨਾ ਯਾਰ, ਰਾਤ ਮਰ ਗਏ ਦੋਵੇਂ ਵਿਚਾਰੇ ਯਾਰ। ਉਹ ਮੈਂ ਹੁਣ ਕੀ ਕਰਾਂ ਉਹਨਾਂ ਦਾ। ਇੱਕ ਪਹਿਲਾਂ ਮਰ ਗਿਆ, ਪਤਾ ਨਹੀਂ ਹੁਣ ਜਾਂ ਤਾਂ ਕੁਛ ਖਾ ਤਾਂ ਰੋਜ਼ ਇਹੀ ਚੀਜ਼ ਪਾਉਂਦਾ ਸੀ ਵੱਢ ਕੇ, ਪਤਾ ਨਹੀਂ ਇੱਕ ਪਹਿਲਾਂ ਮਰਿਆ, ਇੱਕ ਰਾਤ 11:30 ਵਜੇ ਮਰ ਗਿਆ। ਉਹ ਖਰਗੋਸ਼ ਆਪਣੇ ਦੋਵੇਂ, ਹੁਣ ਨਵੇਂ ਲਿਆਉਂਗਾ ਯਾਰ। ਤੇ ਚਲੋ ਨਾ ਨਵੇਂ ਵਾਸਤੇ ਆਹ ਇੰਨਾ ਕੁ ਰੱਖ ਲਿਆ, ਬਾਕੀ ਆਹ ਵਾਹ ਦਿੰਦੇ ਆ। ਤੇ ਚਲੋ, ਬੜਾ ਮੋਹ ਪਿਆਰ ਸੀ ਯਾਰ, ਤੁਸੀਂ ਵੀਡੀਓ ਵੇਂਹਦੇ ਰਹੇ ਉਹਨਾਂ ਦੀਆਂ, ਤੇ ਉਹ ਵਿਚਾਰੇ ਜਾਂਦੇ ਜਾਂਦੇ ਰਵਾ ਹੀ ਗਏ ਯਾਰ। ਚਲੋ ਸਾਹਾਂ ਵਾਲੀ ਚੀਜ਼ ਆ, ਹੁਣ ਬੰਦਾ ਕਿੰਨਾ ਕੁ ਉਹ ਕਰ ਸਕਦਾ ਨੀ। ਚਲੋ ਬਾਕੀ ਆਹ ਭਿੰਡੀਆਂ ਉਹ ਵਾਹਣ ਤਿਆਰ ਕਰ ਰਹੇ ਆ। ਤੇ ਇੱਧਰ ਮਿਰਚਾਂ ਤਾਂ ਚੱਲ ਜਿੰਨੀਆਂ ਕੁ ਹੋ ਗਈਆਂ ਹੋ ਗਈਆਂ, ਇੱਧਰ ਵੀ ਸਾਰੇ ਭਿੰਡੀ ਭੁੰਡੀ ਲਾ ਦਿਆਂਗੇ ਐਤਕੀਂ, ਰੱਬ ਮਿਹਰ ਕਰੇ। ਆਹ ਹੁਣ ਨਵੇਂ ਖਰਗੋਸ਼ਾਂ ਵਾਸਤੇ ਆਪਾਂ ਇੰਨੇ ਕੁ ਪੱਠੇ ਰੱਖ ਲਏ, ਲਿਆਉਣੇ ਤਾਂ ਹੈ ਹੀ ਆ ਯਾਰ। ਇਹ ਹੋ ਗਿਆ ਭਾਈ। ਮਾੜਾ ਮੋਟਾ ਗਾਂਹ ਪਿਛਾਂਹ ਕਰਕੇ ਤੋਰ।
ਹੁਣ ਤੁਰ ਖੜੇ ਦਾ ਪਾ, ਆਹ ਤਾਂਹ ਚੱਕ ਕੇ ਪਾ। ਚੱਲ ਪਿਆ, ਲੱਗ ਗਿਆ। ਇਹਦਾ ਨਾ ਵੱਲ ਸਿਖਾ ਦਿਆਂਗੇ ਹੌਲੀ ਹੌਲੀ, ਟੈਨਸ਼ਨ ਨਾ ਲੈ। ਚੱਲ ਪਿਆ, ਚੱਲ। ਥਾਂ ਤੇ ਭੁੱਲ ਹੀ ਗਏ ਜਿੱਥੇ ਨਵੀਂ ਮਿੱਟੀ ਪਾਈ ਆ। ਹੈਂ? ਭੱਜ ਚੱਲੇ ਸੀਗੇ, ਭੁੱਲ ਗਏ ਸੀਗੇ। ਆ ਹੁਣ ਗੇਅਰ ਨਹੀਂ ਪੈਂਦਾ ਇਹਦਾ, ਗੇਅਰ ਗੂਰ ਲਾ ਕੇ ਇੱਥੇ ਵੀ ਲਾਵਾਂਗੇ ਸਬਜ਼ੀ ਹੁਣ। ਤੇ ਸ਼ੁਕਰ ਆ ਉਹਦਾ ਹਜੇ ਉੱਥੋਂ ਸਕੂਟਰੀ ਕੋਲੇ ਪਹੁੰਚਿਆ ਸੀ, ਬਾਹਰ ਨਿਕਲਿਆ ਸੀ ਤੇ ਯਾਦ ਆ ਗਿਆ ਵੀ ਆਹ ਥਾਂ ਤੇ ਕਾਹਦੇ ਵਾਸਤੇ ਮਿੱਟੀ ਪਾਈ ਜੇ ਲਾਉਣਾ ਹੀ ਕੁਛ ਨਹੀਂ। ਇੱਥੇ ਵੀ ਸਬਜ਼ੀ ਲਾਵਾਂਗੇ, ਵਿਹਲੇ ਤਾਂ ਥਾਂ ਤੇ ਕੀ ਲਾਉਣਾ। ਇੱਕ ਮਸਲਾ ਬੜਾ, ਲਿੰਕ ਵੱਡੀ ਆ, ਕਿੱਲੀ ਵੱਡੀ ਆ, ਜਦੋਂ ਮੋੜਦੇ ਆ ਉਦੋਂ ਕਿੱਲੀ ਨਿਕਲ ਜਾਂਦੀ ਆ। ਆ ਲੈ, ਮੈਂ ਕਿਹਾ ਸੀ ਵੀ ਥੱਲੋਂ ਨਿਕਲਣੀ, ਥੱਲੋਂ ਨਿਕਲੀ ਆ, ਬਿੰਦ ਕੇ ਪਿੱਛੋਂ ਨਿਕਲ ਜਾਂਦੀ ਆ। ਇਹ ਇੱਥੋਂ ਨਿਕਲਦੀ, ਇੱਥੋਂ। ਤਾਂ ਥਾਂ ਬਣਨਾ ਫੰਨੇ ਖਾਂ ਵੀ ਜਿਹਨੂੰ ਭੁੱਲ ਚੱਲੇ ਸੀਗੇ, ਇਹ ਤਾਂ ਉਹਦੇ ਨਾਲੋਂ ਵੀ ਵਧੀਆ ਬਣਿਆ। ਦੇਖ, ਕਿਉਂ ਇਹਦੇ ਨਵੀਂ ਮਿੱਟੀ ਪਾਈ ਸੀ, ਨਾ ਕੋਈ ਇਹਦੇ 'ਚ ਗੰਦ ਆ, ਨਾ ਕੋਈ ਘਾਹ ਫੂਸ, ਕੁਛ ਵੀ ਨਹੀਂ। ਇਹਦੀਆਂ ਕਿਆਰੀਆਂ ਬੜੀਆਂ ਸੋਹਣੀਆਂ ਬਣੀਆਂ ਜਿਹਨੂੰ ਭੁੱਲ ਚੱਲੇ ਸੀ। ਚੱਲ ਬਈ, ਲੈ ਬਈ, ਵਾਹਣ ਆਪਣਾ ਬਣ ਗਿਆ ਤਿਆਰ। ਹੁਣ ਲਾਉਣੇ ਆ ਭਿੰਡੀ। ਭਿੰਡੀ ਦੀ ਸਭ ਤੋਂ ਵਧੀਆ ਰੁੱਤ ਆ ਹੁਣ। ਭਿੰਡੀ ਜਿਨ੍ਹਾਂ ਨੇ ਲਾਤੀ ਆ, ਜਿਨ੍ਹਾਂ ਨੇ ਲਾਉਣੀ ਆ, ਆਹ ਫਰਵਰੀ ਦਾ ਅਗੇਤੀ ਭਿੰਡੀ ਸਭ ਤੋਂ ਵਧੀਆ ਭਿੰਡੀ ਆ, ਉਗਰੂਗੀ ਵੀ ਵਧੀਆ। ਤੇ ਲਾ ਦਿਓ ਮਿੱਤਰੋ ਹੁਣ ਭਿੰਡੀ ਭੁੰਡੀ, ਹੈਂ।